ਆ ਪਹਿਲਾਂ ਤੂੰ ਇਹ ਮੈਨੂੰ ਦੱਸ, ਕੁਲਵਿੰਦਰ ਕੋ ਉਦੋਂ ਤੂੰ ਪੈਸੇ ਚੋਰੀ ਲਏ, ਉਹ ਕਾਹਦੀ ਵਾਸਤੇ? ਸਾਡੇ ਦਿੱਤਿਆਂ ਤੇਰਾ ਢਿੱਡ ਨਹੀਂ ਭਰ,
ਉਹ ਨੀ ਮੈਨੂੰ ਕੁਛ ਆਂਦਾ, ਤੁਸੀਂ ਪੁੱਠੀਆਂ ਸਿੱਧੀਆਂ ਪੱਟੀਆਂ ਨਾ ਪੜਾਇਓ।
ਰੋਟੀ ਵੀ ਨਹੀਂ ਪੂਰੀ ਹੋਣੀ ਤੇਰੇ ਕੋ।
ਚੱਲ ਮੰਮੀ, ਮੈਨੂੰ ਪਤਾ ਸਮਝਾਉਣ ਦੀ ਲੋੜ ਨਹੀਂ, ਮੈਨੂੰ ਸ- ਪਤਾ, ਸਾਰਾ ਪਤਾ ਵਾ ਮੈਂ ਕਿੱਦਾਂ ਆਪਣਾ ਗੁਜ਼ਾਰਾ ਕਰਨਾ, ਕਿੱਦਾਂ ਨਹੀਂ ਕਰਨਾ। ਅੱਡ ਹੋਣ ਦੀਆਂ ਬਹੁਤੀਆਂ ਧਮਕੀਆਂ ਨਾ ਦਿਓ।
ਕੋਈ ਤੈਨੂੰ ਕੋਈ ਪਤਾ ਨਹੀਂ, ਤੈਨੂੰ ਕੋਈ ਲੱਥੀ ਚੜੀ ਜਾਤ ਨਹੀਂ ਹੈਗੀ। ਸਿਰਫ ਤੈਨੂੰ ਇੰਨਾ ਪਤਾ ਵੀ ਰੋਜ਼ ਦਾ ਸੂਟ ਇੱਕ ਬਣਾ ਲਾਂ ਤੇ ਪਾ ਲਾਂ, ਗਲ ਲਾ ਲਾਂ ਤੇ ਪਾ ਲਾਂ, ਹੋਰ ਕੋਈ ਗੱਲਬਾਤ ਦਾ ਨਹੀਂ ਪਤਾ ਤੈਨੂੰ। ਨਹੀਂ ਪਤਾ ਨਿਆਣਿਆਂ ਦੀਆਂ ਫੀਸਾਂ ਕਿੰਨੀਆਂ ਦੇਣੀਆਂ ਪੈਂਦੀਆਂ ਹੈਂ, ਸੌਦਾ ਹੀ ਨਹੀਂ ਕਰਦਾ ਮਾਣ। ਤੂੰ ਉਹਦੇ ਨਾਲ ਅੱਡ ਹੋ ਕੇ ਤੇ ਤੂੰ ਆਪਣਾ ਗੁਜ਼ਾਰਾ ਕਰ ਲੇਂਗੀ? ਕਿੱਦਾਂ ਕਰੇਂਗੀ ਗੁਜ਼ਾਰਾ? ਉਹ ਵਿਚਾਰੀ ਇੰਨੀ ਚੰਗੀ ਆ, ਬਹੁਤ ਹੀ ਜ਼ਿਆਦੀ, ਤੈਨੂੰ ਲਾ ਕੇ ਨਹੀਂ ਖਾਣੀ ਆਉਣ ਡਈ ਉਹਦੇ ਨਾਲ।
ਤੁਸੀਂ ਉਹਦੀਆਂ ਹੀ ਸਿਫਤਾਂ ਕਰਨੀਆਂ, ਮੇਰਾ ਵੀ ਕਦੀ ਜੱਸ ਗੋਇਆ। ਹਰ ਵੇਲੇ ਉਹਦੇ ਗੁਣ ਗਾਉਂਦੇ ਰਹਿੰਦਾ, ਜੇ ਕੋਈ ਰਿਸ਼ਤੇਦਾਰ ਆ ਜੇ ਤਾਂ ਵੀ ਤੁਸੀਂ ਉਹਦੇ ਹੀ ਗੁਣ ਗਾਉਂਦੇ ਰਹਿੰਦੇ ਹੀ। ਮੈਨੂੰ ਤਾਂ ਤੁਸੀਂ ਅੱਜ ਤੱਕ ਚੰਗੀ ਆਖਿਆ ਹੀ ਨਹੀਂ। ਮੈਂ ਤਾਂ ਜਿਉਂ ਵਿਆਹੀ ਆਈ, ਮੈਂ ਤੁਹਾਡੀ ਨਿਗਾਹ ਦੇ ਵਿੱਚ ਬੁਰੀ ਆ।
ਚੰਗੇ ਬੰਦੇ ਦੇ ਚੰਗੇ ਗੁਣ ਗਾਈਦੇ ਆ, ਜਿਹੜਾ ਮਾੜਾ ਹੋਏ ਉਹ ਤੇ ਮਾੜਾ ਹੀ ਆਖੀਦਾ ਵਾ। ਤੂੰ ਤੇ ਹੈ ਹੀ ਮਾੜੀ ਆ। ਤੂੰ ਪਹਿਲਾਂ ਸ਼ਹਿਰ ਜਾ ਕੇ ਸਾਡੇ ਨਾਲ ਕੀ ਰੌਲਾ ਪਾਇਆ ਉੱਥੇ, ਕੀ ਸਾਡਾ ਜਲੂਸ ਕੱਢਿਆ, ਅਸੀਂ ਬਾਹਰ ਨੱਕ ਦੇਣ ਜੋਗੇ ਹੈਗੇ? ਉਹ ਕੱਪੜੇ ਵਾਲੇ ਲਾਗੇ ਲਾਗੇ ਦੁਕਾਨਾਂ ਵਾਲੇ ਸਾਰੇ ਵਾਕਫ ਸੀ ਤੇਰੇ ਡੈਡੀ ਦੇ। ਤੈਨੂੰ ਕੋਈ ਸਮਝ ਨਹੀਂ ਆਈ, ਤੇਰੇ ਦਿਮਾਗ ਨੇ ਕੰਮ ਨਹੀਂ ਕੀਤਾ ਵੀ ਮੇਰੇ ਨਾਲ ਸਹੁਰਾ ਮੇਰਾ ਤੇ ਮੈਂ ਕੀ ਰੌਲਾ ਪਾਉਣ ਡਈ ਇੱਥੇ। ਤੈਨੂੰ ਕੋਈ ਸ਼ਰਮ ਹੈਗੀ ਆ ਤੈਨੂੰ?
ਚੱਲ ਮੈਨੂੰ ਸਮਝਾਓ ਨਾ, ਜਿਹੜੇ ਕੋਈ ਨਹੀਂ ਆ ਜਾਂਦੀ ਮੇਰਾ ਸਿਰ ਖਾਣ ਇੱਥੇ ਸਰਾਣੇ।
ਸਿਰ ਖਾਣ ਨਹੀਂ ਆਉਂਦੇ ਤੇਰਾ, ਅਸੀਂ ਆਨੇ ਹਾਲੇ ਵੀ ਆ ਕੰਗਾ ਹੱਥ ਫੇਰ ਲਾ।
ਮੰਮੀ, ਤੁਸੀਂ ਤੇ ਆਨੇ ਲੀਰਾਂ ਖਰੀਦ ਲਓ, ਉਹ ਚੰਗੀਆਂ ਲੱਗਦੀਆਂ ਵਿਆਹ 'ਚ ਪਾਈਆਂ? ਪਹਿਲਾਂ ਮੈਨੂੰ ਇਹ ਦੱਸੋ।
ਲੀਰਾਂ ਕਿਉਂ ਖਰੀਦ ਲੋ? ਨਿਆਣੇ ਨੇ ਵਧੀਆ ਸੂਟ ਤੇਰੇ ਪਸੰਦ ਨਾ ਆਉਣ ਤੇ ਤੂੰ ਤਾਂ ਕਿਤੇ ਆਨੀ ਆ ਮੈਂ ਦਸ ਹਜ਼ਾਰ ਦਾ ਰੋਜ਼ ਇੱਕ ਖਰੀਦਾਂ, ਤੇ ਦਸ ਹਜ਼ਾਰ ਦਾ ਤੈਨੂੰ ਕੌਣ ਲੈ ਕੇ ਦਊਗਾ?
ਮੰਮੀ, ਰੌਲੀ ਪਾਉਣ ਦੀ ਲੋੜ ਨਹੀਂ ਆ, ਠੀਕ ਆ? ਲੋਕੀ ਬਣਾਉਂਦੇ ਹੀ ਆ ਨਾ ਸੂਟ, ਮੈਂ ਕੋਈ ਅਲੋਕਾਰ ਨਹੀਂ ਬਣਾਏ। ਨਾਲੇ ਮੈਂ ਜਿੱਦਾਂ ਦੇ ਆਪਣੇ ਬਣਾਏ, ਉਦਾਂ ਦੇ ਤੇਰੀ ਨਹੁੰ ਵੱਡੀ ਦੇ ਵੀ ਬਣਾ ਕੇ ਲਿਆਈ ਆ, ਲਾਡਲੀ ਦੇ, ਤੇਰੀ ਦੇ।
ਤੇ ਤੂੰ ਤਾਂ ਹਨ ਸਾੜ ਕੇ ਸਵਾਹ ਕੀਤਾ ਵਾ। ਵਾਹ ਕਰਤਾ ਹੈ ਜਨਾਨੀ ਨੇ।
ਤੁਹਾਨੂੰ ਤੇ ਆਦਤ ਵਾ ਸੜਨ ਦੀ, ਸੜਨਾ ਤੇ ਸੜਦੀਆਂ ਰਹੋ। ਮੈਂ ਲੱਗੀ ਸੌਣ। ਇਹਨਾਂ ਨੇ ਤੇ ਇਹ ਪਖੰਡ ਫੜਿਆ, ਹਰ ਇੱਕ ਗੱਲ ਤੇ ਸਵਾਹ ਕਰਤਾ ਸੜਤਾ ਹੋ ਜਾ ਸਵਾਹ ਕੇ ਮੈਂ ਕੀ ਕਰਾਂ, ਆਪਾਂ ਸੌਂਈਏ ਮਜੇ ਨਾਲ।
ਫੜ ਕੇ ਸਵਾਹ ਕਰ। ਨਹੀਂ, ਚੰਗੀ ਗੱਲ ਵਾ ਜਿਹੜਾ ਐਤਵਾਰ ਦੇ ਐਤਵਾਰ ਸੁਖਮਨੀ ਸਾਹਿਬ ਹੋ ਜਾਂਦਾ ਵਾ, ਬੰਦਾ ਬਹਾਨੇ ਨਾਲ ਜਾਂਦਾ ਗੁਰਦੁਆਰਾ, ਚੱਲ ਦੂਰ ਹੀ ਪੈਂਦਾ ਵਾ।
ਆਹ ਆਹੋ, ਓਦਾਂ ਤੇ ਜਾਇਆ ਨਹੀਂ ਜਾਂਦਾ ਸਿੰਮਾ, ਹੁਣ ਤੈਨੂੰ ਪਤਾ ਚੱਲ ਮੱਥਾ ਟੇਕ ਆਈਦਾ। ਬਹੁਤ ਸੋਹਣੀ ਵਧੀਆ ਗੱਲ ਵਾ ਜਿਹੜਾ ਸੁਖਮਨੀ ਸਾਹਿਬ ਹੁੰਦਾ ਵਾ ਤੇ।
ਗੁਰਦੁਆਰਾ ਤੇ ਬੜਾ ਵਧੀਆ ਬਣਾਤਾ।
ਆਹੋ, ਗੁਰਦੁਆਰਾ ਸੋਹਣਾ ਬਣਾਇਆ ਵਾ।
ਚੱਲ ਸੰਦੀਪ ਨੇ ਅੱਧੇ ਵੱਧ ਕੰਮ ਨਿਬੇੜ ਲਿਆ ਹੋਣਾ ਵਾ। ਤੇ
ਆਹੋ, ਕੰਮ ਕਰ ਲਿਆ ਹੋਣਾ ਉਹਨੇ ਤੇ ਸਾਨੂੰ ਅੱਧਾ ਟਾਈਮ ਲੱਗ ਗਿਆ, ਚਲੋ ਉਹਨੇ ਆਉਂਦਿਆਂ ਨੂੰ ਕੰਮ ਕਰ ਹੀ ਲੈਣਾ ਉਹਨੇ ਤੇ।
ਮੰਮੀ ਕੰਮ ਕਰਦੇ ਸਾਰੀ ਉਮਰ ਏਦਾਂ ਹੀ ਲੰਘ ਜਾਂਦੀ ਆ, ਟਾਈਮ ਕੱਢਣਾ ਚਾਹੀਦਾ ਗੁਰਦੁਆਰੇ ਵਾਸਤੇ।
ਹਾਂ
ਡੈਡੀ ਭਾਵੇਂ ਉਡੀਕਦੇ ਹੋਣ, ਟਾਈਮ ਹੀ ਲੱਗ ਗਿਆ।
ਹਾਂ ਚੱਲ ਅੱਛਾ, ਟਾਈਮ ਤੇ ਲੱਗ ਹੀ ਜਾਂਦਾ ਪੁੱਤ ਜਿੱਥੇ ਜਾਈਏ ਹੁਣ।
ਚੱਲ ਆ ਜਾਓ ਹੁਣ। ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ੍ਰੀ ਅਕਾਲ। ਆ ਗਿਆ ਈ?
ਆ ਗਈਆਂ।
ਉਹ ਰੋਟੀ ਪਾਣੀ ਕੋਈ?
ਸੰਦੀਪ ਘਰੇ ਹੀ, ਉਹਦੇ ਕੋਲ ਮੰਗ ਲੈਣੀ ਸੀ ਰੋਟੀ।
ਸੰਦੀਪ ਤਾਂ ਸੁੱਤੀ ਨਹੀਂ ਉੱਠੀ ਤਾਂ ਕਿਹਦੇ ਕੋਲ ਰੋਟੀ ਪਾਣੀ ਮੰਗ ਲੈਣਾ ਵਾ? ਰੋਟੀ ਬਣਾਈ ਹੈ ਉਹ ਤੇ ਖਵਾ ਲੂਗੀ। ਰੋਟੀ ਬਣਾਓ ਤੇ ਲਿਆਓ, ਖਾਈਏ ਤੇ ਰੋਟੀ।
ਸੁੱਤੀ ਨਹੀਂ ਉੱਠੀ?
ਸੁੱਤੀ ਉੱਠੀ ਕਿੱਥੇ ਆ? ਉਹ ਤਾਂ ਅੰਦਰ ਓਦਾਂ ਲੰਮੀ ਪਈ ਆ।
ਲੈ।
ਹਾਏ ਮੰਮੀ, ਡੈਡੀ ਸਵੇਰ ਦੇ ਕੰਮ ਲੱਗੇ ਉੱਠ ਕੇ, ਵੇਖ ਲੈ ਇਹਦੇ ਚਾਲੇ। ਮੈਂ ਸੋਚਣ ਡਈ ਸੀ ਕਿ ਅੱਧੇ ਵੱਧ ਕੰਮ ਇਹਨਾਂ ਨੇ ਨਿਬੇੜ ਲਿਆ ਹੋਣਾ ਵਾ।
ਹਾਂ, ਤੇ ਮੈਂ ਵੀ ਆਖਿਆ ਵੀ ਚੱਲ ਰੋਟੀ ਰਾਟੀ ਫੜਾਤੀ ਹੋਣੀ ਆ, ਤਾਈਓ ਤਾਂ ਅਸੀਂ ਉੱਥੇ ਘੜੀ ਬੈਠੀਆਂ ਰਹੀਆਂ ਇਹਦੇ ਸਿਰ ਤੇ।
ਇਹਦਾ ਕੁਝ ਨਹੀਂ ਹੋ ਸਕਦਾ। ਚੱਲ ਮੈਂ ਨਮਕੀਨ ਚੌਲ ਬਣਾਉਣੀ ਆ,
ਆਹ ਬਣਾ ਲਾ ਤੂੰ ਹੁਣ ਦਵਦਾ ਤੇ ਫੜਾ ਆਪਣੇ ਡੈਡੀ ਨੂੰ, ਉਹ ਸਵੇਰ ਦਾ ਕੰਮ ਕਰਨ ਡਿਆ ਸੀ।
ਨਾਲੇ ਛੇਤੀ ਬਣ ਜਾਣੇ ਆ। ਪ੍ਰਸਾਦ ਡੈਡੀ ਜੀ ਲੈ ਲਓ।
ਲਿਆਓ।
ਸਰ ਗਿਆ ਇਹਦਾ। ਕਰਦੀ ਆ ਸਰਦਾਰ ਜੀ ਨਾਲ ਗੱਲ ਫੋਨ ਤੇ। ਮੇਰੇ ਕੋਲ ਇਹਦਾ ਝੱਟ ਨਹੀਂ ਗਾ ਲੰਘਣਾ। ਮੰਮੀ ਹੋਣੀ ਵੀ ਆ ਵੀ ਕਹਿ ਕੂ ਕੇ ਟਾਲ ਛੱਡਦੇ ਆ। ਅੱਡ ਬਾਹਰਾ ਬੰਦਾ ਜਿੱਦਾਂ ਮਰਜ਼ੀ ਆਪਣਾ ਕੰਮ ਚਲਾ ਲੈਂਦਾ, ਖਪਣਾ ਤੇ ਸਾਰਾ ਮੈਨੂੰ ਪੈਂਦਾ। ਬੋਲ ਬੁਲਾਰਾ ਕਰਕੇ ਤੇ ਆਪਣਾ ਆਪ ਬਚਾ ਲੈਂਦੀ ਕੰਮ ਤੋਂ। ਸਕੂਨ ਦੀ ਜ਼ਿੰਦਗੀ ਤੇ ਇਹਨੇ ਜੀਣ ਹੀ ਨਹੀਂ ਦੇਣੀ। ਪਤਾ ਨਹੀਂ ਕਿਹੜੇ ਵੇਲੇ ਘੜੀ ਵਿਆਹ ਲਿਆਂਦਾ। ਬੰਦਾ ਵਾਪਸ ਸਮਝਾਇਆ ਸਮਝ ਜਾਂਦਾ। ਹਰ ਵੇਲੇ ਚੌਂ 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 ਕਰਦੀ ਰਹਿੰਦੀ ਆ। ਕੰਮ ਕਰਨ ਨੂੰ ਇਹਦੇ ਹੱਥ ਨਹੀਂ ਚੱਲਦੇ ਕਿਤੇ।
ਗੁਰਦੁਆਰੇ ਜਾ ਵੜੀਆਂ ਈ ਉਹ, ਉਹ ਸੁੱਤੀ ਨਹੀਂ ਉੱਠੀ, ਮੈਂ ਇੱਥੇ ਇਕੱਲਾ ਭੁੱਖਾ ਬੈਠਾ ਈ। ਉਹ ਘੜੀ ਮੁੜੀ ਇਹਨਾਂ ਨੂੰ ਮੈਂ ਕੀ ਆਖਾਂ, ਘੜੀ ਮੁੜੀ ਝਟਕਾ ਮਾਰਾਂ, ਉਹ ਚੰਗਾ ਨਹੀਂ ਲੱਗਦਾ। ਫੇਰ ਕਹਿਣਾ ਸਿਆਣਾ ਬਿਆਣਾ ਸਾਨੂੰ ਚੰਗਾ ਨਹੀਂ ਕੁੰਦਾ। ਦੱਸ ਕੀ ਕੀਤਾ ਜਾਵੇ ਇਹ ਗੱਲ 'ਚ? ਚਲੋ ਆਪੇ ਹੁਣ ਪਕਾ ਕੇ। ਚੱਲ ਮੈਂ ਹੁਣ ਫੋਨ 'ਚ ਪੈਸੇ ਪਵਾ ਲਿਆਵਾਂ, ਹੋਰ ਕੀ ਕਰਨਾ ਵਾ।
ਮੁਸ਼ਕਲ ਆ। ਮਾਤਾ ਹਲੇ ਵੀ ਸੁੱਤੀ ਹੈ ਜੀ। ਮੂੰਹ ਧੋਣਾ, ਬਰੱਸ਼ ਕਰਦੀ ਨਾਲੇ।
ਅੱਧੇ ਦਿਨ ਉੱਠ ਕੇ ਤੇ ਬੁਰਸ਼ ਕਰਨ ਤੁਰ ਪਈ ਆ। ਕਿੱਦਾਂ ਚੰਦਰੀ ਨੇ ਨੌਕਰੀ ਤੇ ਜਾਣਾ ਹੁੰਦਾ ਤੇ ਬੜੀ ਐਮ ਏ ਕੀਤੀ ਆ। ਬੰਦਾ ਉੱਠ ਕੇ ਕਿਤੇ ਸਵਸਤੇ ਨਹਾ ਧੋ ਹੀ ਲੈਂਦਾ ਨਾ, ਕੰਮ ਕਰਨਾ ਤੇ ਛੱਡਿਆ, ਸਿਆਪਾ ਹੋਰ ਹੀ ਪਾ ਛੱਡਣਾ ਵਿੱਚ। ਕਿਸੇ ਪਾਸਿਓਂ ਲੜਾਈ ਤਾਂ ਇਹਨੇ ਰੋਕ ਢੰਗ ਛੱਡਣਾ ਹੀ ਨਹੀਂ ਹੁੰਦਾ।
ਦੱਸ ਹੁਣ ਮੈਂ ਆਪਣੀ ਧੀ ਨੂੰ ਕਿੰਨਾ ਕੁ ਕੰਮ ਡਾਈ ਜਾਊਂਗੀ? ਪੜ੍ਹਨ ਲਿਖਣ ਦਾ ਟਾਈਮ ਵਾ ਉਹਦਾ, ਉਹ ਤਾਂ ਵਿਚਾਰੀ ਚੁੱਪ ਕਰਕੇ ਕਰੀ ਜਾਂਦੀ ਆ, ਪਰ ਥੋੜੀ ਬਹੁਤੀ ਲਾਜ ਇਹਨੂੰ ਵੀ ਆਉਣੀ ਚਾਹੀਦੀ ਆ। ਖਰਿਆ ਕਿੱਦਾਂ ਹੁਣ ਇਹਨੇ ਥਾਲੀ 'ਚ ਪਾ ਕੇ ਚੌਲ ਤੇ ਖਾ ਲੈਣੇ ਆ, ਮਾਸਾ ਜਿੰਨੀ ਨੀ ਕਿਤੇ ਇਹਨੂੰ ਹੈਗੀ। ਚੱਲ ਛੱਡ ਮਨਾ, ਖਾਣ ਪੀਣ ਵੇਲੇ ਵੀ ਇਦਾਂ ਦੀਆਂ ਗੱਲਾਂ ਕਰੂੰਗੀ ਕੀ ਫਾਇਦਾ, ਖਾਣ ਦਾ ਵੀ ਸਵਾਦ ਨਹੀਂ ਕੋਈ ਆਉਣਾ। ਜਿੰਨਾ ਹੁੰਦਾ ਰੱਬ ਦਾ ਨਾਮ ਮੂੰਹ 'ਚ ਲੈ ਮਨਾ, ਆਪਣੇ ਆਪ ਨੂੰ ਸਮਝਾ ਬੁਝਾ ਕੇ ਰੱਖ। ਜੇ ਇਹਦੇ ਵਾਂਗੂ ਮੈਂ ਵੀ ਬਰਾਬਰ ਹੀ ਥੋੜ੍ਹਾ ਭੁੱਜੂ ਕਰਦੀ ਰਹੀ, ਪਤਾ ਨਹੀਂ ਕਿੰਨਾ ਕੁ ਟਾਈਮ ਏਦਾਂ ਲੰਘਣਾ ਵਾ। ਚੱਲ ਕੋਈ ਗੱਲ ਨਹੀਂ, ਚੱਲ ਮਨਾ ਛੱਡ।
ਮੰਮੀ ਚਾਹ ਨਹੀਂ ਬਣਾਈ ਘੁੱਟ?
ਅਸੀਂ ਤਾਂ ਗੁਰਦੁਆਰੇ ਆਈਆਂ ਚਾਹ ਤੇ ਡੈਡੀ ਰੋਟੀ ਤੋਂ ਬਗੈਰ ਭੁੱਖਾ ਬੈਠਾ, ਤੂੰ ਰੋਟੀ ਵੀ ਨਹੀਂ ਖਵਾ ਸਕੀ ਤੇ ਨਾ ਚਾਹ ਤੂੰ ਮੇਰੇ ਕੋਲ ਮੰਗਣ ਡਈ ਆ। ਚਾਹ ਤੇ ਕੁੜੀਆਂ ਨੌਂ ਧੀਆਂ ਰਿੰਨ ਕੇ ਮੰਮੀਆਂ ਨੂੰ ਦਿੰਦੀਆਂ।
ਹਾਏ ਹਾਏ ਮੰਮੀ, ਬੀਪੀ ਜਿਹਾ ਘਟਿਆ ਸੀ ਤਾਂ ਤੇਰੇ ਕੋਲ ਚਾਹ ਮੰਗ ਲਈ, ਨਾਲੇ ਤੁਸੀਂ ਮੈਨੂੰ ਗੁਰਦੁਆਰੇ ਦੱਸ ਕੇ ਗਈਆਂ ਵੀ ਆਪਾਂ ਚੱਲੀਆਂ ਵਾ।
ਅਸੀਂ ਤੇ ਕਿੱਡੇ ਟਾਈਮ ਡੀਕ ਕੇ ਗਈਆਂ ਤੈਨੂੰ ਚਾਹ ਪੀ ਪੀ ਲੂਗੀ ਨਾ ਇਹ ਉੱਠ ਖਲੋਊਗੀ, ਉੱਠ ਖਲੋ, ਤੂੰ ਤਾਂ ਉੱਠੀ ਨਹੀਂ।
ਤੇ ਬੰਦਾ ਦੱਸ ਤੇ ਦਿੰਦਾ ਵਾ ਵੀ ਅਸੀਂ ਗੁਰਦੁਆਰੇ ਚੱਲੀਆਂ ਵਾ।
ਦੱਸਣਾ ਕੀ, ਤੈਨੂੰ ਨਹੀਂ ਪਤਾ ਵੀ ਟਾਈਮ ਹੋਇਆ ਉੱਠਣ ਦਾ।
ਮੰਮੀ ਚਾਹ ਹੀ ਮੰਗ ਲਈ ਘੁੱਟ।
ਚਾਹ ਤਾਂ ਮੰਗ ਲਈ, ਤੇਰਾ ਤਾਂ ਉਹ ਬੂਥਾ ਐਡਾ ਹੋਇਆ ਫਲਾਇਆ ਤੂੰ ਵੀ ਕੱਲ ਤੈਨੂੰ ਸ਼ਹਿਰ ਖੜਿਆ, ਤੈਨੂੰ ਉਹ ਸੂਟ ਬਣਾ ਕੇ ਦਿੱਤੇ ਤੇ ਤੂੰ ਕੰਮ ਨੂੰ ਫੇਰ ਨਹੀਂ ਹੱਥ ਲਾਉਣ ਡਈ।
ਮੰਮੀ ਗੱਲ ਗੱਲ ਤੇ ਸੂਟਾਂ ਦੇ ਮਿਹਣੇ ਆ, ਗੱਲ ਗੱਲ ਤੇ ਸੂਟਾਂ ਦੇ ਮਿਹਣੇ ਮਾਰੀ ਜਾਨੀ। ਮੇਰੀ ਇਕੱਲੀ ਦੇ ਬਣਾ ਕੇ ਦਿੱਤੇ ਸੂਟ, ਬਾਕੀ ਟੱਬਰ ਦੇ ਨਹੀਂ ਬਣਾਈ?
ਤੇ ਬਾਕੀ ਤੇ ਫੇਰ ਕਰਦੀਆਂ ਫਿਰਨ ਡਈਆਂ ਤੇ ਤੂੰ ਕਿ ਲੰਮੀ ਪਈ ਸਵੇਰ ਦੀ ਤੇ ਤੂੰ ਉੱਠ ਕੇ ਆਪਣੇ ਡੈਡੀ ਨੂੰ ਰੋਟੀ ਫੜਾ ਦਿੰਦੀ ਓ।
ਮੈਂ ਨਹੀਂ ਪਾਉਂਦੀ ਤੁਹਾਡੇ ਸੂਟ, ਠੀਕ ਆ?
ਆਹ ਇਓ ਗੱਲ ਆ। ਜੇ ਆਖੋ ਤੇ ਫੇਰ ਤਾਂ ਨੂੰ ਮੱਚਦੀ ਆ, ਕਿੱਦਾਂ ਮੱਚਦੀ ਵੇਖ, ਸਣੇ ਕੱਪੜੇ ਇਹਨੂੰ ਅੱਗ ਲੱਗ ਜਾਂਦੀ ਆ। ਬਸ ਕੀ ਕਰੂ ਬੰਦਾ ਇਹਦੇ ਨਾਲ ਤੇ ਇੰਨਾ ਸਿਰ ਖਪਾਇਆ, ਇਹਨੂੰ ਨਹੀਂ ਲੱਗਦੀ।
ਲੀੜਿਆਂ ਦੇ ਮਿਹਣੇ ਮਾਰਦੇ ਸੀ ਨਾ, ਆ ਲਓ ਆਪਣੇ ਲੀੜੇ ਜਿਹੜੇ ਪਾਏ ਆ ਨਾ, ਆ ਲਓ ਆਪਣੇ ਲੀੜੇ, ਆ ਲਓ, ਪਾ ਲਿਓ ਤੁਸੀਂ, ਪਾ ਲਿਓ ਨੌ ਸੱਸ ਦੋਵੇਂ ਜਾਣੀਆਂ, ਚੰਗਾ? ਮੈਨੂੰ ਲੀੜਿਆਂ ਦੇ ਗੱਲ ਗੱਲ ਨਾ ਮਿਹਣੇ ਮਾਰੀ ਜਾਂਦੀਆਂ ਕੱਲ ਦੀਆਂ।
ਸਿਰ ਤੋਂ ਦੀ ਪਾਣੀ ਲੰਘ ਗਿਆ। ਇਹ ਕੀ ਕਰ ਗਈ? ਹਾਂ ਐ ਕੁੜੇ, ਇਹ ਤਾਂ ਬਹੁਤ ਤਾਂ ਚੜ ਗਈ ਜਨਾਨੀ, ਕੀ ਬਣੂ ਇਹਦਾ?
ਗੱਲ ਗੱਲ ਤੇ ਮਿਹਣੇ ਸੂਟਾਂ ਦੇ ਰੱਖੇ ਨੇ। ਚਾਹ ਹੀ ਘੁੱਟ ਮੰਗ ਲਈ, ਕੀ ਮੈਂ ਇੱਥੇ ਇਹਨਾਂ ਦਾ ਕਹਿਰ ਕਰਤਾ ਹੈ।